ਸਵਾਗਤ ਆ ਤੁਹਾਡਾ ਮੇਰੇ ਆਪਣੇ YouTube channel ਤੇ। ਇਸ YouTube channel ਤੇ ਤੁਹਾਨੂੰ ਕਲਾਸਿਕ ਕੰਮ ਡਾਟਾਂ ਦੇਖਣ ਨੂੰ ਮਿਲਣਗੀਆਂ, ਜੋ ਕਿ ਅਸੀਂ ਕਲਾਸਿਕ ਵਰਕ ਕਰਦੇ ਹੁੰਦੇ ਆ, ਜਿਹੜਾ ਡਾਟਾਂ ਦਾ, ਗੁੰਜਾਂ ਦਾ, ਹੋਰ ਜਿਹੜੀਆਂ ਡਿਜ਼ਾਈਨ ਦੀਆਂ ਚੀਜ਼ਾਂ, ਕੋਈ ਮੋਰਨੀ, ਕੋਈ ਸੱਤ ਸੌ ਛਿਆਸੀ, ਕੋਈ ਨਾਮ ਲਿਖਣੇ, ਇਹੋ ਜਿਹਾ ਕੁਝ ਦੇਖਣ ਨੂੰ ਮਿਲੂਗਾ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਦਿਖਾ ਦਈਏ ਕਿਹੜਾ ਕਿਹੜਾ ਕੰਮ ਹੁੰਦਾ। ਆ ਮੋਰਨੀਆਂ ਦੇ ਡੇਟ, ਸਾਰਾ ਕਲਾਸਿਕ ਡਿਜ਼ਾਈਨਾਂ ਦਾ ਕੰਮ ਹੁੰਦਾ। ਜੇ ਕਿਸੇ ਮੇਰੇ ਵੀਰ ਨੇ ਕਰਵਾਉਣਾ ਹੋਵੇ ਤਾਂ ਕੰਟੈਕਟ ਕਰ ਸਕਦਾ। ਤੁਹਾਨੂੰ ਹੋਰ ਵੀ ਦਿਖਾ ਦਈਏ। ਆਹ ਗੁੰਮਜੀਆਂ ਦੇਖੋ ਜੀ ਇੱਧਰ, ਆਹ ਨੀਚੇ ਦੇਖੋ ਜੀ ਪਾਲਕੀਆਂ, ਆਹ ਪਾਲਕੀਆਂ ਵੀ ਬਣਾਈਆਂ ਜਾਂਦੀਆਂ ਨੇ। ਇੱਕ ਗੁੰਮਜੀ ਆਹ ਆ ਜੀ, ਇਹ ਛੋਟੇ ਗੁੰਮਜ ਨੇ, ਇਹਨਾਂ ਦਾ ਕੰਮ ਚੱਲ ਰਿਹਾ ਹਲੇ, ਅਸੀਂ ਬਣਾਉਣ ਲੱਗ ਰਹੇ ਹਾਂ, ਤਿਆਰ ਕਰ ਰਹੇ ਹਾਂ ਇਹਨਾਂ ਨੂੰ। ਆਹ ਦੇਖੋ ਜੀ, ਇੱਥੇ ਦੋ ਗੁੰਮਜ ਹੋਰ ਬਣਨੇ ਨੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਓਕੇ ਜੀ, ਧੰਨਵਾਦ।